Ajit WebTV ਦੇ ਦਰਸ਼ਕਾਂ ਦਾ ਸਵਾਗਤ ਹੈ ਤੇ ਦੋਸਤੋ, ਇਸ ਟਾਈਮ ਅਸੀਂ ਸੰਗਤ ਬਲਾਕ ਦੇ ਪਿੰਡ ਦੁੰਨੇਵਾਲਾ ਵਿਖੇ ਖੜੇ ਹਾਂ, ਜਿੱਥੇ ਕਿ ਭਾਰਤ ਮਾਲਾ ਪ੍ਰੋਜੈਕਟ ਅਧੀਨ ਬਣਾਈ ਜਾ ਰਹੀ ਸੜਕ ਦਾ ਕੰਮ ਕਿਸਾਨਾਂ ਵੱਲੋਂ ਪਿਛਲੇ ਕਰੀਬ 1.5 ਸਾਲ ਤੋਂ ਰੋਕਿਆ ਗਿਆ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਸੜਕ ਦਾ ਪੂਰਾ ਮੁਆਵਜ਼ਾ ਨਹੀਂ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ ਸੀ, ਤਾਂ ਲੇਕਿਨ ਅੱਜ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ Punjab ਪੁਲਿਸ ਦੇ ਜਵਾਨਾਂ ਨੂੰ ਨਾਲ ਲੈ ਕੇ ਇਸ ਕੰਮ ਸੜਕ ਦਾ ਅੱਜ ਤੋਂ ਦੁਬਾਰਾ ਤੋਂ ਇਸ ਸੜਕ ਦਾ ਕਬਜ਼ਾ ਲੈਣਾ ਸ਼ੁਰੂ ਕਰ ਦਿੱਤਾ ਗਿਆ ਤੇ ਸੜਕ ਬਣਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤਮਾਮ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਤੇ ਪ੍ਰਸ਼ਾਸਨ ਵੱਲੋਂ ਕਬਜ਼ਾ ਲਿਆ ਜਾ ਰਿਹਾ ਹੈ, ਬਲਡੋਜ਼ਰ ਚਲਾਇਆ ਜਾ ਰਿਹਾ ਹੈ। ਤਾਂ ਸਾਡੇ ਨਾਲ ਕੁਝ ਕਿਸਾਨ ਵੀ ਹਾਜ਼ਰ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਜ਼ਮੀਨ ਦਾ ਪੂਰਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ, ਤੇ ਜਿੱਥੇ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ ਗਏ ਹਨ ਅਤੇ ਇਸ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਪੂਰਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਤੇ ਦਿੱਤਾ ਗਿਆ ਹੈ। ਤਾਂ ਇਸ ਬਾਰੇ ਅੱਜ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਮਸਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹਨ, ਤੇ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਇਸ ਸੜਕ ਦੇ ਵਿੱਚ ਆਈਆਂ ਹਨ ਉਹਨਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕੰਮ ਰੋਕਿਆ ਤਾਂ ਕਿਉਂ ਰੋਕਿਆ, ਕਿਉਂ ਰੋਕਿਆ ਗਿਆ ਕੰਮ ਉਹਨਾਂ ਵੱਲੋਂ, ਇਸ ਜ਼ਮੀਨ ਇਸ ਸੜਕ ਦੀ ਉਸਾਰੀ ਦਾ ਕੰਮ ਕਿਉਂ ਰੋਕਿਆ ਗਿਆ। ਤਾਂ ਤਮਾਮ ਸਾਰੀ ਗੱਲਬਾਤ ਕਰਾਂਗੇ, ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ, ਨੈਸ਼ਨਲ ਹਾਈਵੇ ਵਾਸਤੇ ਅੰਮ੍ਰਿਤਸਰ ਜਾਮਨਗਰ ਵਾਸਤੇ ਜ਼ਮੀਨ ਐਕਵਾਇਰ ਹੋਈ ਸੀਗੀ,
ਨਹੀਂ, ਮਸਾਣਾ ਨਹੀਂ ਆਏ ਜੀ।
ਜੀ।
ਜਿਹਦਾ ਅਵਾਰਡ 2021 'ਚ ਹੋ ਗਿਆ ਸੀਗਾ ਤੇ ਉਸ ਵਕਤ ਤੋਂ ਲੈ ਕੇ ਪੈਸੇ ਵੀ ਡਿਸਬਰਸ ਹੋ ਗਏ ਹੈਗੇ ਆ।
ਅੱਛਾ, ਦੱਸੋ, ਹਾਂਜੀ ਦੱਸੋ।
ਸਭ ਨੇ ਉਹਦੇ ਪੈਸੇ ਲੈ ਲਏ। ਥੋੜ੍ਹਾ ਜਿਹਾ ਸਟ੍ਰੈਚ ਦਾ ਜਿਹੜਾ ਕਬਜ਼ਾ ਰਹਿ ਗਿਆ ਸੀਗਾ, ਮਸ਼ਾਣਾ ਸੀ
ਜੀ।
ਹਾਂਜੀ ਹਾਂਜੀ।
ਦੁੰਨੇ ਵਾਲਾ ਸ਼ੇਰਗੜ੍ਹ, ਇਹਦਾ ਕਬਜ਼ਾ ਰਹਿ ਗਿਆ ਸੀ, ਉਹ ਅੱਜ ਲਿਆ ਸੀ।
ਹਾਂਜੀ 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 ਹਾਂਜੀ, ਹੁਣ ਪਛਾਣ ਲਿਆ, ਹਾਂਜੀ।
ਸਰ, ਇਹ ਵੱਡੀ ਫੋਰਸ ਨੂੰ ਲੈ ਕੇ ਆਏ ਹੋ, ਆਖਿਰਕਾਰ ਕੁਝ ਕਿਸਾਨਾਂ ਦੇ ਆਰੋਪ ਹੈ ਸਾਡੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਆਏ।
ਹਾਂਜੀ ਹਾਂਜੀ ਹਾਂਜੀ।
ਦੇਖੋ, ਇਹ ਕਿਸਾਨਾਂ ਦੇ ਆਪਸ ਦੇ ਵਿੱਚ ਝਗੜੇ ਆ, ਇਹਨਾਂ ਦੇ ਸਾਂਝੇ ਖਾਤੇ ਹੈਗੇ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ।
ਜੀ।
ਉਹ ਪੈਸੇ ਜਿਹੜੇ ਹੈਗੇ ਆ ਕੋਰਟ ਦੇ ਵਿੱਚ ਚਲੇ ਗਏ ਹੈਗੇ ਆ, ਸਿਵਲ ਕੋਰਟ ਦੇ ਵਿੱਚ।
ਠੀਕ ਹੈ ਸਾਰੇ। ਹਾਂ, ਹੁਣ ਤੁਸੀਂ ਕਿੱਥੇ ਰਹਿਣ ਲੱਗ ਗਏ ਜੀ?
ਸਿਵਲ ਕੋਰਟ ਨੇ ਫੈਸਲਾ ਕਰਨਾ ਕਿ ਇਹਨੂੰ ਕਿਵੇਂ ਮਿਲਣਾ ਹੈ।
ਜੀ।
ਅੱਛਾ ਅੱਛਾ।
ਤੇ ਇਸ ਕਰਕੇ ਜਿਹੜਾ ਹੈਗਾ ਬਾਕੀ ਜਿਨ੍ਹਾਂ ਦੇ ਵਿੱਚ ਕੋਈ ਡਿਸਪਿਊਟ ਨਹੀਂ ਸੀਗਾ, ਸਾਰੇ ਪੈਸੇ ਚੱਕ ਚੁੱਕੇ ਆ ਆਪਦੇ।
ਅੱਛਾ।
ਥੋੜ੍ਹਾ ਬਹੁਤ ਅਮਾਉਂਟ ਜਿਹੜਾ ਹੈਗਾ ਉਹ ਕੋਰਟਸ ਦੇ ਵਿੱਚ ਵੀ ਗਿਆ ਹੋਇਆ।
ਠੀਕ ਹੈ ਜੀ।
ਸਰ, ਕਿਸਾਨਾਂ ਨੇ ਪੈਸੇ ਕਢਵਾ ਲਏ ਖਾਤਿਆਂ 'ਚੋਂ?
ਹਾਂਜੀ, ਲੋਕਾਂ ਨੇ ਆ ਦੇਖੋ, ਆਹ ਘਰ ਹੈਗਾ ਸਾਹਮਣੇ ਤੁਹਾਡੇ ਸਾਹਮਣੇ, ਇਹਨੂੰ ਘਰ ਦੇ ਪੈਸੇ ਮਿਲ ਗਏ, ਉਹਨੇ ਨਵਾਂ ਘਰ ਪਾ ਲਿਆ ਉੱਥੇ, ਤੇ ਇਸ ਕਰਕੇ ਪੈਸੇ ਤਾਂ ਲੈ ਲਏ ਸਾਰੇ ਨੇ ਕਿਸਾਨਾਂ ਨੇ।
ਹਾਂ, ਹਾਂਜੀ ਹਾਂਜੀ। ਬਸ ਮਾੜਾ ਮੋਟਾ ਕੰਮ ਹੁੰਦਾ ਇੱਥੇ
ਸਰ, ਹੁਣ ਕਿਸ ਗੱਲ ਦਾ ਰੌਲਾ ਪਾਇਆ ਗਿਆ?
ਬਸ ਵੈਸੇ ਹੀ ਕੋਈ ਕਿਸਾਨ ਯੂਨੀਅਨ ਹੈ ਜਿਹੜੇ ਕਹਿੰਦੇ ਵੀ ਸਾਨੂੰ ਪੈਸੇ ਘੱਟ ਮਿਲੇ ਨੇ, ਤੇ ਉੱਪਰ ਜੋ ਅਵਾਰਡ ਦੇ ਮੁਤਾਬਕ ਹੈ ਉਹ ਸਾਰੇ ਪੈਸੇ ਨਾਲ ਮਿਲ ਗਏ।
ਸੰਗਤ ਹੀ।
ਕਿਸਾਨ ਸਰ ਇਹ ਵੀ ਗੱਲ ਕਹਿ ਰਹੇ ਨੇ ਕਿ ਪਿੱਛੇ ਜਿਹੜਾ ਮਸਾਣੇ ਤੋਂ ਪਿੱਛੇ ਜਿਹੜਾ ਕਿਸੇ ਨੂੰ 50 ਲੱਖ ਮਿਲਿਆ, ਕਿਸੇ ਨੂੰ ਸਾਨੂੰ 28-28 ਲੱਖ ਦੇ ਹਿਸਾਬ ਨਾਲ, ਕਿਸੇ ਨੂੰ 90 ਲੱਖ।
ਨਹੀਂ ਨਹੀਂ ਨਹੀਂ, 50 ਲੱਖ ਦੇ ਹਿਸਾਬ ਨਾਲ ਪੈਸੇ ਮਿਲੇ ਇਹਨਾਂ ਸਾਰਿਆਂ ਨੂੰ, ਤੇ ਜੋ ਕਿ ਦੇਖੋ, ਕੁਛ ਜਿਹੜੀ ਜ਼ਮੀਨ ਸੜਕ ਤੇ ਹੁੰਦੀ ਹੈ, ਥੋੜੀ ਕੋਸਟਲੀ ਜ਼ਰੂਰ ਹੁੰਦੀ ਹੈ, ਇਸ ਲਈ ਉਹਨਾਂ ਨੂੰ ਥੋੜੇ ਬਹੁਤ ਪੈਸੇ ਵੱਧ ਮਿਲੇ ਨੇ, ਪਰ ਉਹ ਇਹਨਾਂ ਨੂੰ ਵੀ ਮਤਲਬ ਮੇਰੇ ਹਿਸਾਬ ਨਾਲ 50 ਲੱਖ ਰੁਪਏ ਦੇ ਏਕੜ ਦੇ ਹਿਸਾਬ ਨਾਲ ਮਿਲੇ ਇਹਨਾਂ ਨੂੰ।
ਹੂੰ। ਜੀ।
ਸਰ, ਪੈਸੇ ਸਾਰੇ ਕਿਸਾਨਾਂ ਦੇ ਖਾਤਿਆਂ ਵਿੱਚ ਪੈ ਚੁੱਕੇ ਆ ਜੀ?
ਹਾਂਜੀ ਹਾਂਜੀ।
ਸਰ, ਅੱਜ ਸਵੇਰ ਕੁਝ ਆਪਸੀ ਕਿਸਾਨਾਂ ਤੇ ਪੁਲਿਸ ਦੇ ਵਿੱਚ ਵੀ ਕੁਝ ਹੋਇਆ?
ਨਹੀਂ, ਕੋਈ ਇੱਥੇ ਨਹੀਂ ਆਇਆ। ਅਸੀਂ ਤਾਂ ਬੈਠੇ ਹਾਂ ਸਵੇਰ ਦੇ ਇੱਥੇ, ਕੋਈ ਕਿਸਾਨ ਇੱਥੇ ਨਹੀਂ ਆਇਆ ਸਾਡੇ ਕੋਲ।
ਜੀ।
ਹਾਂ, ਤੇ ਅਸੀਂ ਪੀਸਫੁਲੀ ਜਿਹੜਾ ਹੈਗਾ ਕੰਮ ਚੱਲਿਆ ਰਿਹਾ ਹੈਗਾ।
ਠੀਕ, thank you.
Jaskaran ਜੀ, ਅੱਜ ਜਿਹੜਾ ਇਹ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਹੜੀ ਸੜਕ ਆ ਤੇ ਕੀ ਸੜਕ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ?
ਇਹ ਭਾਰਤ ਮਾਲਾ ਪ੍ਰੋਜੈਕਟ ਦਾ ਤੇ ਜਿਹੜੀ ਇਹ ਸੜਕ ਬਣ ਰਹੀ ਹੈ ਜੀ, 1.5 ਸਾਲ ਤੋਂ ਲਗਾਤਾਰ ਕਿਸਾਨ ਇਹਦਾ ਵਿਰੋਧ ਕਰ ਰਹੇ ਆ ਵੀ ਘੱਟੋ ਘੱਟ ਜਿਹੜਾ ਪਿਛਲੇ ਥਾਂ, ਜਿਵੇਂ ਪਥਰਾਲੇ ਪਿੰਡ ਦੇ ਵਿੱਚ ਆ ਜਾਂ ਇਧਰ ਸ਼ਮੀਰ ਦੇ ਵਿੱਚ ਆ, ਉੱਥੇ ਜਿਹੜਾ ਮੁਆਵਜ਼ਾ ਦਿੱਤਾ, ਉਹੀ ਮੁਆਵਜ਼ਾ ਇਹਨਾਂ ਦੀ ਮੰਗ ਆ ਵੀ ਇਹਨਾਂ ਨੂੰ ਦਿੱਤਾ ਜਾਵੇ। ਉਸ ਕਰਕੇ ਜਿਹੜਾ ਵਿਰੋਧ ਪ੍ਰਦਰਸ਼ਨ ਚੱਲ ਰਿਹਾ, ਪਰ ਅੱਜ ਪ੍ਰਸ਼ਾਸਨ ਨੇ ਜ਼ਬਰਦਸਤੀ ਆਪਦਾ ਪੁਲਿਸ ਬਲ ਫੋਰਸ ਲਾ ਕੇ ਤੇ ਜਿਵੇਂ ਉਹ ਕਰਦੇ ਹੁੰਦੇ ਆ, ਉਹਨਾਂ ਨੇ ਉਸ ਤਰੀਕੇ ਦੇ ਨਾਲ ਉਹ ਜ਼ਬਰ ਤੇ ਆਏ ਹੋਏ ਆ ਤੇ ਨਗੂਣਾ ਮੁਆਵਜ਼ਾ ਦੇ ਕੇ ਕਿਸਾਨਾਂ ਨੂੰ ਧੱਕੇ ਦੇ ਨਾਲ ਜ਼ਮੀਨ ਜਿਹੜੀ ਹੈਗੀ ਆ ਉਹ ਐਕਵਾਇਰ ਕੀਤੀ ਜਾ ਰਹੀ ਹੈ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਗਏ ਆ।
ਨਹੀਂ ਜੀ, ਜਿਹੜੇ ਅਸਲ ਦੇ ਵਿੱਚ ਜਿਨ੍ਹਾਂ ਦੀ ਇੱਥੇ ਮਾਲਕੀ ਆ, ਬਾੜਾਂ ਦੇ ਵਿੱਚ ਜਿਨ੍ਹਾਂ ਦੀ ਜ਼ਮੀਨ ਆਈ ਹੋਈ ਆ, ਉਹਨਾਂ ਦੇ ਨਹੀਂ ਆ ਇਹ ਸਾਂਝਾ ਖਾਤਾ ਤੇ ਉਹ ਦੂਜੇ ਦੇ ਖਾਤੇ ਚਲੇ ਗਏ ਆ। ਉਹ ਜਿਹੜਾ ਇੱਕ ਪਰਿਵਾਰਕ ਰੇੜਕਾ ਬਣਦਾ, ਉਹ ਪੈਸੇ ਜਿਹੜੇ ਹੈਗੇ ਆ ਕੋਰਟ ਦੇ ਵਿੱਚ ਕਹਿੰਦੇ ਆ ਵੀ ਕੇਸ ਚੱਲ ਰਿਹਾ।
ਜੀ।
ਅਸੀਂ ਕਹਿੰਦੇ ਆ ਜੀ, ਕੋਰਟਾਂ ਹਮੇਸ਼ਾ ਜਿਹੜੀਆਂ ਹੈਗੀਆਂ ਉਹ ਸਰਕਾਰ ਇੱਕ ਸਪੈਸ਼ਲ ਕੋਰਟ ਵਾਲੇ ਕੋਈ ਉਹਦਾ ਨਿਪਟਾਰਾ ਕੀਤਾ ਜਾ ਸਕਦਾ ਸੀਗਾ। ਜਦੋਂ ਇੱਥੇ ਕਿਸੇ ਬੰਦੇ ਨੂੰ ਮੰਨ ਲਓ ਜੇ ਇਹਨਾਂ ਨੇ ਕੋਈ ਸਜ਼ਾ ਦੇਣੀ ਹੁੰਦੀ ਹੈ, ਉਦੋਂ ਰਾਤੇ ਰਾਤ ਕੋਰਟਾਂ ਲੱਗ ਜਾਂਦੀਆਂ, ਰਾਤ ਨੂੰ ਜੱਜ ਬਹਿ ਜਾਂਦੇ ਆ। ਪਰ ਕਿਸਾਨਾਂ ਵਾਸਤੇ ਜਿਹੜੇ ਹੈਗੇ ਆ, ਜਦੋਂ ਇੰਨੇ ਲੋਕ ਬੈਠੇ ਆ, ਉਹ ਆਪਦਾ ਜਿਹੜਾ ਕਹਿੰਦੇ ਹੁੰਦੇ ਜਿਗਰ ਦਾ ਟੋਟਾ, ਜਿੱਥੋਂ ਉਹਨਾਂ ਨੇ ਰੋਟੀ ਖਾਣੀ ਆ, ਜਿੱਥੇ ਉਹਨਾਂ ਨੇ ਪਰਿਵਾਰ ਦਾ ਢਿੱਡ ਭਰਨਾ, ਜਿਹੜਾ ਉਹ ਜ਼ਮੀਨ ਲੋਕਾਂ ਦਾ ਆਸਰਾ, ਉਹਨੂੰ ਜਬਰੀ ਖੋਹ ਰਹੇ ਆ। ਉਹਦੇ ਵਾਸਤੇ ਜੇ ਇਹਨਾਂ ਦੀ ਕੋਰਟ ਨਹੀਂ ਲੱਗ ਸਕਦੀ? ਕੋਰਟ ਲੱਗ ਸਕਦੀ ਆ, ਪਰ ਤੇ ਇਸ ਸਾਡੀ ਮੰਗ ਆ ਵੀ ਜਿਹੜਾ ਮੁਆਵਜ਼ਾ ਬਕਾਇਦਾ ਤੌਰ ਤੇ ਜਿਹੜਾ ਸਮਝੌਤਾ ਹੋਇਆ ਹੋਇਆ ਡੀਸੀ ਦੇ ਨਾਲ, ਉਹ ਕਿਸਾਨਾਂ ਨੂੰ ਦਿੱਤਾ ਜਾਵੇ।
ਮੰਗ ਕੀ ਹੈ ਤੁਹਾਡੀ?
ਉਹਦੀ ਤਰਜ਼ ਤੇ ਜਿਵੇਂ ਪਥਰਾਲੇ ਦਿੱਤਾ ਹੋਇਆ, ਇੱਧਰ ਕੋਟ ਸ਼ਮੀਰ ਦਿੱਤਾ ਹੋਇਆ, ਉਵੇਂ ਜਿਹੜਾ ਹੈਗਾ।
ਜੇ ਮੰਗ ਨਾ ਮੰਨੇਗੀ ਤਾਂ ਅਗਲਾ ਸੰਘਰਸ਼?
ਮੰਗ ਸਾਡੇ ਕੋਲ ਤਾਂ ਜੀ ਇੱਕ ਹੀ ਚਾਰਾ ਵੀ ਸੰਘਰਸ਼। ਸਾਨੂੰ ਹੋਰ ਨਾ ਤਾਂ ਇਹਨਾਂ ਦੀਆਂ ਕੋਰਟਾਂ ਤੋਂ ਕੋਈ ਝਾਕ ਆ, ਨਾ ਇਹਨਾਂ ਦੀਆਂ ਕਚਹਿਰੀਆਂ ਤੋਂ, ਨਾ ਕੋਈ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਤਾਂ ਜਿਹੜਾ ਹੈਗਾ ਉਹ ਤਾਂ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਖੜਾ, ਉਹਨਾਂ ਦਾ ਪੱਖ ਪੂਰਦਾ। ਮੰਡੀਆਂ 'ਚ ਕਿਸਾਨ ਕੁੱਟੇ ਜਾ ਰਹੇ ਆ, ਜਿਹੜਾ ਉਹਨਾਂ ਦਾ ਝੋਨਾ ਜਿਹੜਾ ਰੋਲਿਆ ਫਸਲ, ਤੇ ਹੁਣ ਜਿੱਥੋਂ ਫਸਲ ਪੈਦਾ ਹੁੰਦੀ ਆ ਉਹ ਜ਼ਮੀਨਾਂ ਤੇ ਆਏ ਹੋਏ ਆ। ਇਹਨਾਂ ਦੀ ਜਿਹੜੀ ਆਪਣਾ ਨਿਗਾਹ ਹੈਗੀ ਆ ਉਹ ਕਿਸਾਨਾਂ ਦੀਆਂ ਜ਼ਮੀਨਾਂ ਤੇ ਆ। ਜਬਰੀ ਅਕਵਾਇਰ ਕਰਕੇ ਜਿਹੜੀਆਂ ਹੈਗੀਆਂ ਉਹ ਕਾਰਪੋਰੇਟ ਘਰਾਣਿਆਂ ਨੂੰ ਸਮਾਉਣੀਆਂ ਆ, ਰਾਸਤੇ ਜਿਹੜੇ ਕੱਢੇ ਜਾ ਰਹੇ ਆ, ਇਹ ਕਿਸਾਨਾਂ ਦੀ ਮੰਗ ਸੀ। ਕਿਸਾਨ ਤਾਂ ਇੱਥੇ ਕਹਿੰਦੇ ਆ ਵੀ ਸਾਨੂੰ ਫਸਲਾਂ ਦੇ ਭਾਅ ਦਿਓ, ਸਾਡੀ ਜ਼ਮੀਨ ਦੀ ਜਿਹੜੀ ਹੈਗੀ ਆ ਭਰਪਾਈ ਕਰੋ ਵੀ ਜ਼ਮੀਨਾਂ ਜਿਹੜੀਆਂ ਹੈਗੀਆਂ ਵੰਡ ਕੇ ਜਿਹੜੇ ਬੇਜ਼ਮੀਨੇ ਕਿਸਾਨ ਆ ਉਹਨਾਂ ਨੂੰ ਮਿਲਣ।
ਜੇਕਰ ਤੁਹਾਡੀ ਮੰਗ ਨਾ ਮੰਨੀ ਗਈ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਜਥੇਬੰਦੀ ਦੇ ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਾਥੀ ਜਿਹੜੇ ਹੈਗੇ ਆ ਉਹ ਵਿਚਾਰ ਰਹੇ ਆ। ਉਹਨਾਂ ਨੇ ਇਹ ਤੈਅ ਕੀਤਾ ਵੀ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਵੇਂ ਇਹਨਾਂ ਨੇ ਆਪਦਾ ਦਮਖਮ ਦਿਖਾਇਆ, ਉਵੇਂ ਲੋਕ ਵੀ ਜਿਹੜੇ ਹੈਗੇ Punjab ਦੇ ਉਹ ਆਪਦਾ ਦਮਖਮ ਦਿਖਾਉਣਗੇ।
ਭਾਰਤਮਾਲਾ ਸੜਕ ਦਾ ਕੰਮ ਕਿੰਨੇ ਟਾਈਮ ਤੋਂ ਬੰਦ ਪਿਆ ਸੀ ਤੇ ਅੱਜ ਸ਼ੁਰੂ ਪ੍ਰਸ਼ਾਸਨ ਨੇ ਕੀਤਾ ਤੇ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕੀ ਮਾਮਲਾ ਕੀ ਹੈ?
ਅੱਜ ਵਾਲਾ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਇਹ ਭਾਰਤਮਾਲਾ ਦਾ ਕੰਮ 1.5 ਸਾਲ ਤੋਂ ਘੱਟੋ ਘੱਟ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਇਹ ਸਾਡਾ ਰੇੜਕਾ ਜਿਹੜਾ ਚੱਲ ਰਿਹਾ ਸੀਗਾ। ਸਾਡੀਆਂ ਤਿੰਨ ਮੰਗਾਂ ਹੈ। ਇੱਕ ਤਾਂ ਜਿਹੜਾ ਮੁਆਵਜ਼ਾ ਹੈਗਾ, ਜਿਵੇਂ ਪਿਛਲੇ ਪਥਰਾਲੇ ਦੇ ਵਿੱਚ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਅੱਗੇ ਸ਼ਮੀਰ ਪਿੰਡ ਦਾ ਮੁਆਵਜ਼ਾ ਹੈਗਾ, ਉਸ ਮੁਆਵਜ਼ੇ ਦੇ ਅਸੀਂ ਤਹਿਤ ਹੀ ਮੰਗ ਕਰ ਰਹੇ ਹਾਂ। ਅਸੀਂ ਕੋਈ ਫਾਲਤੂ ਨਹੀਂ, ਵਧਵੀਂ ਗੱਲ ਨਹੀਂ ਕਰ ਰਹੇ ਸੀ। ਉਹਨਾਂ ਮੁਆਵਜ਼ਾ ਤਾਂ ਕਿਉਂਕਿ ਪਿਛਲੇ ਪਿੱਛੇ ਮਨਪ੍ਰੀਤ ਦਾ ਕਿੱਲਾ ਹੈ, ਉਹਦਾ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਹੈ। ਉਹਨਾਂ ਲੋਕਾਂ ਵਾਸਤੇ ਤਾਂ ਇਹ ਆਏ, ਇਹਨਾਂ ਕੋਲ ਰੁਪਈਆ ਖਜ਼ਾਨਾਂ ਦੇ ਮੂੰਹ ਖੁੱਲੇ ਹੈ, ਪਰ ਇਧਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ, ਜਿਹੜੀ ਜ਼ਮੀਨ ਤੇ ਕਿਸਾਨ ਢਿੱਡ ਭਰਦੇ ਆਪਦੀ ਕਿਰਤ ਕਰਕੇ, ਉਹ ਜ਼ਮੀਨਾਂ ਧੱਕੇ ਨਾਲ ਨਗੂਣਾ ਮੁਆਵਜ਼ਾ ਦੇ ਕੇ ਖੋਹ ਰਹੇ ਆ। ਉਹਦੇ ਵਜੋਂ ਅਸੀਂ
ਸੁਖਦੀਪ ਸਿੰਘ ਹੈ, ਪਿੰਡ ਦੁੰਨੇਵਾਲਾ ਜੀ।
ਕੀ ਮਾਮਲਾ ਹੋਇਆ ਜਿਹੜਾ ਸਵੇਰ ਤੋਂ ਤੁਸੀਂ ਕਿਸਾਨ ਯੂਨੀਅਨ ਦੇ ਉਗਰਾਹਾਂ ਤੇ ਇਕੱਠੇ ਹੋਏ ਹੋ ਅਕਸਰ, ਕੀ ਮਾਮਲਾ ਕੀ ਹੈ?
ਥੋੜਾ ਉੱਚੀ ਬੋਲੋ।
ਇਹ ਮਾਮਲਾ ਤਾਂ ਹੈ ਹੀ, ਸਾਡੇ ਭਾਰਤ ਮਾਲਾ ਸੜਕ ਟੱਪਦੀ ਹੈ। ਇਹ ਸਰਕਾਰ ਅੱਜ ਪ੍ਰਸ਼ਾਸਨ ਧੱਕੇ ਨਾਲ ਕਬਜ਼ਾ ਲੈਣ ਆ ਗਿਆ। ਸਾਡੇ ਖਾਤੇ ਸਾਡੇ ਪ੍ਰੋਪਰ ਪੈਸੇ ਨਹੀਂ ਪਏ ਤੇ ਸਾਡੇ ਜਿਹੜਾ ਹੋਰ ਮੰਗਾਂ, ਸਾਡੀਆਂ ਮੰਗਾਂ ਦੇ ਕੋਈ ਹੱਲ ਨਹੀਂ ਕਰਿਆ ਇਹਨਾਂ ਨੇ। ਧੱਕੇ ਨਾਲ 4 ਵਜੇ ਆ ਗਿਆ ਕਬਜ਼ਾ ਲੈਣ ਇੱਥੇ।
ਤੁਸੀਂ ਕਹਿ ਰਹੇ ਹੋ ਖਾਤਾ, ਪ੍ਰਸ਼ਾਸਨ ਕਹਿ ਰਿਹਾ ਖਾਤਿਆਂ 'ਚ ਪੈਸੇ ਪੈ ਗਏ ਨੇ, ਤੁਸੀਂ ਕਹਿ ਰਹੇ ਹੋ ਖਾਤਿਆਂ ਵਿੱਚ ਪੈਸੇ ਨਹੀਂ ਪਏ।
ਪ੍ਰਸ਼ਾਸਨ ਦਾ
ਅਕਸਰ ਮਾਮਲਾ ਟਕਰਾਵ ਦਾ ਕਿਉਂ, ਅਕਸਰ ਕਰ ਇਹ ਟਕਰਾਵ ਕਿਉਂ ਹੈ ਜਿਹੜਾ ਪੈਸਿਆਂ ਨੂੰ ਲੈ ਕੇ ਹੈ?
ਪੈਸੇ ਜਿਹੜੇ ਪਏ ਆ, ਜਿਹੜੇ ਹੱਕਦਾਰ ਸਹੀ ਉਹਨਾਂ ਖਾਤੇ ਪਈ ਨਹੀਂ।
ਹਾਂ
ਜਿਨ੍ਹਾਂ ਦਾ ਕਬਜ਼ਾ ਹੈ ਨਹੀਂਗਾ, ਜਿਨ੍ਹਾਂ ਨਾਲ ਕਬਜ਼ਾ ਹੈ ਨਹੀਂਗਾ, ਪੈਸੇ ਉਹਨਾਂ ਨੂੰ ਪੈ ਗਏ।
ਹਾਂ
ਤੇ ਇੱਕ ਸਾਡਾ ਰੇਟ ਘੱਟ ਹੈਗਾ। ਸਾਡਾ ਬਜ਼ੁਰਗ ਖੜਾ ਹੈਗਾ, ਇਹਦਾ 4 ਕਿੱਲੇ ਵਾਹਣ ਆਏ, ਇਹਦੇ ਇੱਕ ਖਾਤੇ 'ਚ 1 ਰੁਪਈਆ ਨਹੀਂ ਆਇਆ।
ਹੂੰ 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 ਇਹਨਾਂ ਦੇ ਪੈਸੇ ਕਿ
ਪੁੱਛ ਲੈ ਇਹਨੂੰ ਆਇਆ ਤਾਂ।
ਨਹੀਂ, ਪ੍ਰਸ਼ਾਸਨ ਦਾ ਕਹਿਣਾ ਖਾਤਿਆਂ ਦੇ ਵਿੱਚ ਪੈਸੇ ਪੈ ਗਏ,
ਖਾਤੇ 'ਚ ਉਹਨਾਂ ਦੇ ਪਏ ਆ ਜੀ, ਜਿਹੜੇ ਹੱਕਦਾਰੀ ਹੈ ਨਹੀਂ ਸੀਗੇ, ਤਕਸੀਮ ਡੱਕ ਨਹੀਂ ਹੈ ਨਹੀਂ।
ਖਾਤਿਆਂ 'ਚ ਪੈ ਗਏ ਜੀ ਪੈਸੇ। ਵਾਹਣ ਮੇਰਾ 4 ਕਿੱਲੇ ਆਉਂਦਾ ਹੈ ਤੇ ਪੈਸੇ ਮੈਨੂੰ ਮਿਲਦੇ ਪੌਣੇ ਕਿੱਲੇ ਦੇ।
ਹਾਂ।
ਵਾਹਣ ਤਾਂ ਅੱਜ 4 ਕਿੱਲੇ ਵਾਹਤਾ ਤੇ ਪੈਸੇ ਆਉਂਦੇ ਪੌਣੇ ਕਿੱਲੇ ਦੇ ਮੈਨੂੰ।
ਹਾਂ,
ਉਹ ਸਾਂਝੇ ਖਾਤਿਆਂ 'ਚ ਪਾਤੇ, ਕੋਰਟ 'ਚ ਪਏ, ਅਸੀਂ ਚੱਕੇ ਨਹੀਂ।
ਉਹ ਅੱਛਾ, ਪੈਸੇ ਸਾਂਝੇ ਖਾਤੇ ਪਏ ਹੈ, ਪਰ ਉਹ ਤਾਂ ਕਹਿੰਦੇ ਨੇ ਅਸੀਂ ਸਾਡੇ ਕੋਲ ਪੈਸੇ ਲੈ ਕੇ, ਕਈਆਂ ਨੇ ਤਾਂ ਇੱਥੋਂ ਪੈਸੇ ਲੈ ਕੇ ਆਪਦੇ ਮਕਾਨ ਵੀ ਪਾ ਲਏ।
ਮੇਰੀ ਗੱਲ ਸੁਣੋ ਜੀ, ਸਾਡੇ ਪਿੰਡ 'ਚ ਦੇਖ ਲਓ ਕਿੰਨੇ ਕੁ ਨਵੇਂ ਮਕਾਨ ਪਏ, ਕੀ ਪਿਆ ਹੈਗਾ, ਤੁਹਾਨੂੰ ਲੱਗ ਜੂ ਪਤਾ।
ਹੂੰ
ਇਹਦਾ ਇਹਨਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਤਾਂ ਕਹਿਣਗੇ, ਇਹਦਾ ਸਭ ਕੁਝ ਕਹਿਣਗੇ, ਪਰ ਸਾਡੇ ਨਾਲ ਇਹਨਾਂ ਨੇ ਕਦੇ ਵੀ ਕੋਈ ਬਹਿ ਕੇ ਗੱਲ ਨਹੀਂ ਕਰੀ। ਸਾਡੇ ਜਿਹੜੇ ਇੱਕ ਤਾਂ ਸਾਨੂੰ ਪਹਿਲੀ ਗੱਲ ਤਾਂ ਰੇਟ ਹੀ ਨਹੀਂ ਮਨਜ਼ੂਰ। ਸਾਡੇ ਦਾ ਰੇਟ ਕਿੰਨਾ ਹੈਗਾ, ਠੀਕ ਹੈ, ਸਾਨੂੰ ਤਾਂ ਰੇਟ ਹੀ ਅੱਧਾ ਦਿੱਤਾ ਹੈਗਾ ਉਹਦੇ ਨਾਲੋਂ।
ਤੁਸੀਂ ਕਹਿ ਰਹੇ ਹੋ ਰੇਟ ਘੱਟ ਦਿੱਤਾ ਗਿਆ,
ਹਾਂਜੀ।
ਤੇ ਕੀ ਮੰਗ ਕੀ ਹੈ ਤੁਹਾਡੀ ਅਗਲੀ?
ਮੰਗ ਤਾਂ ਇੱਕ ਤਾਂ ਇਹ ਜਿਹੜਾ ਸਹੀ ਹੱਕਦਾਰ ਹੈ ਪੈਸੇ ਦਾ, ਉਹਨੂੰ ਪੈਸੇ ਮਿਲਣ। ਇੱਕ ਸਾਨੂੰ ਜਿਹੜਾ ਰੇਟ ਹੈ, ਰੇਟ ਸਾਨੂੰ ਇਹ ਬਿਲਕੁਲ ਵੀ ਮਨਜ਼ੂਰ ਨਹੀਂਗਾ, ਠੀਕ ਹੈ ਜੀ।
ਸੋਨੇ ਨਾਲ ਤਾਂ ਮਿਲ ਜੇ।
ਜਿਹੜਾ ਰੇਟ ਆਸੇ-ਪਾਸੇ ਮਿਲੇ, ਸਾਨੂੰ ਉਹ ਰੇਟ ਮਿਲੇ।
ਸਾਰੇ ਮਸਲੇ ਬਾਰੇ ਜਦੋਂ ਐਸਡੀਐਮ ਬਠਿੰਡਾ ਨਾਲ ਗੱਲ ਕੀਤੀ ਗਈ ਹੈ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਇਸ ਸੜਕ ਦੇ ਵਿੱਚ ਆਈਆਂ ਹਨ, ਉਹਨਾਂ ਜ਼ਮੀਨਾਂ ਦੇ ਪੈਸੇ ਉਹਨਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੂਰੇ ਪਾ ਦਿੱਤੇ ਗਏ ਹਨ ਅਤੇ ਕਿਸਾਨਾਂ ਵੱਲੋਂ ਆਪਣੀਆਂ ਜ਼ਮੀਨਾਂ ਦੇ ਪੈਸੇ ਜੋ ਸਰਕਾਰ ਵੱਲੋਂ ਉਹਨਾਂ ਦੇ ਖਾਤਿਆਂ ਵਿੱਚ ਪਾਏ ਗਏ ਸੀ, ਉਹ ਕਢਵਾ ਵੀ ਲਏ ਗਏ ਹਨ। ਦੂਸਰੇ ਪਾਸੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੋ ਉਹਨਾਂ ਦੀਆਂ ਜ਼ਮੀਨਾਂ ਦੀ ਮੁਆਵਜ਼ਾ ਰਾਸ਼ੀ ਹੈ ਉਹ ਘੱਟ ਦਿੱਤੀ ਗਈ ਹੈ, ਜਿਸ ਕਾਰਨ ਉਹ ਇਹ ਸੰਘਰਸ਼ ਕਰ ਰਹੇ ਹਨ।
ਉਹ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਸੰਘਰਸ਼ ਕਰਨਗੇ, ਜੇਕਰ ਉਹਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਪੂਰਾ ਮੁਆਵਜ਼ਾ ਨਹੀਂ ਸਰਕਾਰ ਵੱਲੋਂ ਦਿੱਤਾ ਜਾਂਦਾ। Ajit WebTV ਲਈ ਸੰਗਤ ਮੰਡੀ ਤੋਂ ਦੀਪਕ ਸ਼ਰਮਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।